ਅੱਜ ਦੀ ਵੀਡੀਓ ਪਿੰਡ ਵੈਰੋਕੇ, ਜ਼ਿਲਾ ਮੋਗਾ, ਉੱਥੋਂ ਬਣਾ ਰਹੇ ਹਾਂ। ਬਾਈ ਗੁਰਜੰਟ ਸਿੰਘ, ਉਹਨਾਂ ਕੋਲੇ ਕਾਰ ਖੜ੍ਹੀ ਆ ਆਲਟੋ, 2009 ਮਾਡਲ, 29 ਤੱਕ ਪਾਸ ਹੈ। ਤੇ ਇੰਜਨ ਦੀ ਕੰਡੀਸ਼ਨ ਦੇਖੋ, ਆਹ ਦੇਖੋ, ਸਹੀ ਹੈ ਸਾਰਾ, ਪੱਟੀ ਵੀ ਸਹੀ ਹੈ, ਇੰਜਨ ਵੀ ਦੇਖੋ ਸਹੀ ਹੈ, ਸੁੱਕਾ ਪਿਆ ਇੱਕਦਮ, ਬੈਟਰੀ ਸਹੀ ਹੈ, ਗੋਡੇ ਗਾਡੇ ਸਹੀ ਹੈ ਸਾਰਾ ਕੁਛ। ਬੋਨਟ ਦੀ ਚੈੱਕ ਕਰੋ, ਲਾਈਟਾਂ ਵਗੈਰਾ ਸਹੀ ਹੈ। ਤੇ ਬਾਈ ਜੀ ਨੇ ਬਾਹਰ ਜਾਣਾਗਾ ਤੇ ਜਲਦੀ ਤੋਂ ਜਲਦੀ ਗੱਡੀ ਵਿਕਾਊ ਆ, 29 ਤੱਕ ਪਾਸ ਆ, ਬੀਮਾ, ਪ੍ਰਦੂਸ਼ਣ, ਸਾਰੇ ਕਾਗਜ਼ ਓਕੇ ਆ। ਟਾਇਰਾਂ ਦੀ ਕੰਡੀਸ਼ਨ ਦੇਖੋ ਜੀ, MRF ਦੇ ਟਾਇਰ ਆ ਵਧੀਆ। ਤੇ ਬਾਕੀ ਸਾਈਡ ਤੁਹਾਨੂੰ ਦਿਖਾਉਣੇ, ਅੰਦਰੋਂ ਵੀ ਦਿਖਾਉਣੇ ਆ ਗੱਡੀ। ਆ ਦੇਖੋ, ਅੰਦਰੋਂ ਕੰਡੀਸ਼ਨ ਦੇਖੋ, ਸੀਟ ਸ਼ੂਟ ਕਵਰ ਪੂਰੇ ਵਧੀਆ ਹੈਗੇ। ਬਾਕੀ ਏਸੀ ਊਸੀ ਚੱਲਦਾ, ਸਾਰਾ ਕੁਛ ਓਕੇ ਆ, ਕਾਗਜ਼ ਪੱਤਰ ਜਮਾ ਓਕੇ ਆ ਗੱਡੀ ਦੇ। ਤੇ ਪਿਛਲੇ ਟਾਇਰਾਂ ਦੀ ਕੰਡੀਸ਼ਨ ਦੇਖ ਲਓ ਜੀ, ਇਹ ਵੀ MRF ਦੇ ਟਾਇਰ ਆ। ਟਾਇਰ ਮੰਨ ਕੇ ਚਲੋ ਵੀ 80, 75, 80 ਪੈਸੇ ਟਾਇਰ ਆ ਲਗਭਗ। ਤੇ PB 69 number ਹੈ। ਬੈਕ ਸਾਈਡ ਦੀ ਦੇਖੋ ਕੰਡੀਸ਼ਨ, ਕਨੈਕਟਰ ਸਾਈਡ, ਆਹ ਟਾਇਰ ਵੀ ਸਹੀ ਹੈ। ਬਾਕੀ ਇਹ ਗੱਡੀ ਪਿੰਡ ਵੈਰੋਕੇ, ਜ਼ਿਲਾ ਮੋਗਾ, ਨੇੜੇ ਬਾਘਾ ਪੁਰਾਣਾ, ਉੱਥੇ ਖੜ੍ਹੀ ਹੈ ਬਾਈ ਗੁਰਜੰਟ ਸਿੰਘ ਕੋਲ। ਤੇ ਬਾਕੀ ਤੁਹਾਨੂੰ ਨੰਬਰ ਦੇਵਾਂਗੇ ਬਾਈ ਦਾ, ਤੇ ਤੁਸੀਂ ਬਾਈ ਜੀ ਨਾਲ ਗੱਲ ਕਰ ਸਕਦੇ ਹੋ। ਬਾਈ ਜੀ ਨੇ ਬਾਹਰ ਜਾਣ ਕਰਕੇ, ਕੈਨੇਡਾ ਜਾਣ ਕਰਕੇ ਗੱਡੀ ਜਲਦ ਤੋਂ ਜਲਦ ਵਿਕਾਊ ਹੈ। ਤੇ ਜੇ ਕਿਸੇ ਭਰਾ ਨੇ ਗੱਡੀ ਲੈਣੀ ਹੋਵੇ ਤਾਂ ਬਾਈ ਕੋਲੇ ਜਾ ਕੇ ਗੱਡੀ ਖਰੀਦ ਸਕਦਾ ਗਾ। ਤੇ ਰੇਟ ਗੱਡੀ ਦਾ ਬਾਈ ਜੀ 1.25 ਲੱਖ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਧੰਨਵਾਦ ਜੀ।